ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਸ਼ੁਰੂ। ਸਾਰੇ ਵੀਰ ਕਿੱਦਾਂ, ਠੀਕ ਠਾਕ ਹੋ? ਉਮੀਦ ਕਰਦੇ ਸਾਰੇ ਵੀਰ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਚਲੋ ਸਾਰੇ ਵੀਰ ਰਾਜਵੀਰ ਜਵੰਦਾ ਦੀ ਕਿੱਡਾ ਤਕੜਾ ਐਕਸੀਡੈਂਟ ਹੋਇਆ, ਉਹਦੀ ਸੁੱਖ ਸ਼ਾਂਤੀ ਲਈ ਵੀ ਅਰਦਾਸ ਕਰਦੇ ਹਾਂ। ਤੇ ਇੱਕ ਵੀਰ ਕੱਲ੍ਹ ਆਪਾਂ ਵੀਡੀਓ ਪਾਈ ਸੀ ਵੀ ਇੱਕ ਵੀਰ ਦੇ ਅੱਠ ਕਿੱਲੇ ਪੈਲੀ ਜਿਹੜਾ ਕ ਉਹਨੇ ਕਰਜ਼ਾ ਲਿਆ ਸੀ, ਠੇਕੇ 'ਤੇ ਲਈ ਪੈਲੀ, ਤੇ ਉਹਦੇ ਜਿਹੜਾ ਵਾ ਝੋਨਾ ਮਾਰਿਆ ਗਿਆ ਤੇ ਪੈਲੀ ਰੁੜ ਗਈ, ਤੇ ਜਿਹੜੀ ਪੈਲੀ 'ਚ ਉਹਨੇ ਕਣਕ ਬੀਜਣੀ ਸੀ ਤੇ ਉਹਦੇ ਵਿੱਚ ਰੇਤ ਪੈ ਗਈ। ਤੇ ਥੱਲੇ ਵੀਰ ਨੇ ਕਮੈਂਟ ਕੀਤਾ ਵੀ ਦੂਜਾ ਵੇਖੋ ਜੀ, ਜੇ ਕੋਈ ਬੰਦਾ ਮਿਹਨਤ ਕਰਨ ਲਈ ਕਰਜ਼ਾ ਚੁੱਕਦਾ ਵਾ ਤੇ ਆਪਾਂ ਉਹਨੂੰ ਵੀ ਮਾੜਾ ਆਖ ਦਿੰਦੇ ਹਾਂ। ਤੇ ਜੇ ਕੋਈ, ਹਾਂ ਇਹ ਮੈਂ ਆਉਂਦਾ ਵੀ ਜਿਹੜੇ ਬੰਦੇ ਐਸ਼ ਕਰਨ ਵਾਸਤੇ ਕਰਜ਼ਾ ਚੁੱਕਦੇ ਆ ਉਹਨਾਂ ਨੂੰ ਆਪਾਂ ਨਹੀਂ ਹਾਮੀ ਭਰਦੇ, ਪਰ ਜਿਹੜਾ ਬੰਦਾ ਮਿਹਨਤੀ ਆ, ਹੁਣ ਭਾਵੇਂ ਕਿੱਲਾ ਵਾ, ਉਹਨੂੰ ਠੇਕੇ ਠੁਕੇ 'ਤੇ ਲੈ ਕੇ ਸ਼ਾਇਦ ਹਰ ਇੱਕ ਦਾ ਜੀਅ ਕਰਦਾ ਵੀ ਮੈਂ ਤਰੱਕੀ ਕਰਾਂ, ਪਰਮਾਤਮਾ ਵੀ ਮੈਨੂੰ ਵੱਧ ਤੋਂ ਵੱਧ ਪੈਸੇ ਦੇਵੇ, ਹਰ ਇੱਕ ਦਾ ਜੀਅ ਕਰਦਾ। ਉਹਨੇ ਵੀ ਵੀਰ ਨੇ ਵਿਚਾਰੇ ਨੇ ਲਈ ਠੇਕੇ 'ਤੇ ਪੈਲੀ, ਆਪਾਂ ਵੀ ਉਹਦੇ ਅਤੇ ਉਹਦਾ ਵੀ ਝੋਨਾ ਮਰ ਗਿਆ। ਕਹਿ ਕਿਸੇ ਨੂੰ ਯਾਰ ਕਹਿ ਦੇਣਾ ਬੜਾ ਸੌਖਾ ਵਾ, ਜਦੋਂ ਆਪਦੀ ਫਸਲ ਮਰੇ ਨਾ ਫਿਰ ਪਤਾ ਲੱਗਦਾ ਵੀ ਯਾਰ ਪਤਾ ਨਹੀਂ ਵੀਰ ਨੇ ਕਿਸ ਬੇਸ 'ਤੇ ਆਖਿਆ। ਚਲੋ ਉਹ ਵੀਰ ਦਾ ਵੀ ਧੰਨਵਾਦ, ਸਾਨੂੰ ਕਮੈਂਟ ਤੋਂ ਪਤਾ ਲੱਗਾ। ਅਤੇ ਪਰ ਇਹ ਆ ਵੀ ਜ਼ਰੂਰ ਯਾਰ ਹੈਲਪ ਕਰਨੀ ਚਾਹੀਦੀ ਆ, ਕਿਉਂਕਿ ਦਸਵੰਧ ਵਾ। ਜੇ ਆਪਾਂ ਸੌ ਬੰਦਾ ਮੰਨ ਲਾ ਵੀ ਯਾਰ ਪੰਜ ਪੰਜ ਸੌ ਰੁਪਈਆ ਵੀ ਇਕੱਠਾ ਕਰੀਏ ਅਤੇ ਆਪਣਾ ਸੌ ਦੋ ਸੌ ਬੰਦਾ ਪੰਜ ਪੰਜ ਸੌ ਰੁਪਈਆ ਤੁਸੀਂ ਲਾ ਲਓ ਇਕੱਠਾ ਕਰ ਲਈਏ ਅਤੇ ਉਹਦਾ ਕਰਜ਼ਾ ਆਪਾਂ ਲਾਹ ਸਕਦੇ ਹਾਂ। ਕਹਿੰਦੇ ਹੁੰਦੇ ਨਾ ਬੂੰਦ ਬੂੰਦ ਨਾਲ ਸਾਗਰ ਭਰ ਜਾਂਦਾ। ਇਸ ਕਰਕੇ ਜੇ ਕਿਸੇ ਨੇ ਰੋਂਦੇ ਵੀਰ ਨੇ ਗੁਹਾਰ ਕੀਤੀ ਆ ਤਾਂ ਆਪਾਂ ਤਾਂ ਤਾਂ ਹੀ ਵੀਡੀਓ ਬਣਾਈ, ਉਹ ਲੋਕਾਂ ਨੂੰ ਪਿੱਛੇ ਰੋਣ ਵਾਲੇ ਸਾਜ਼ ਨਹੀਂ ਲਾਏ, ਲਟਰਮ ਪਟਰਮ ਨਹੀਂ ਲਾਇਆ, ਜੋ ਸੱਚ ਆਪਾਂ ਉਹ ਸਿੱਧਾ ਦਿਖਾ ਦਿੰਦੇ ਹੁੰਦੇ, ਸਿੱਧੀ ਸਿੰਪਲ ਵੀਡੀਓ ਬਣਾ ਕੇ ਅਤੇ ਜੋ ਵੀ ਹੈਗਾ ਸਾਰਾ ਕੁਝ ਦਿਖਾ ਦਈਦਾ। ਅਤੇ ਮੇਰੇ ਵੀਰ ਯਾਰ ਵੱਧ ਤੋਂ ਵੱਧ ਉਹਦੀ ਹੈਲਪ ਕਰੀਏ ਆਪਾਂ। ਉਹਨੇ ਇਹ ਵੀ ਨਹੀਂ ਆਖਿਆ ਵੀ ਮੈਨੂੰ ਪੈਸੇ ਦਿਓ ਜਾਂ ਮੈਨੂੰ ਆਹ ਸਿਸਟਮ, ਉਹਨੇ ਇਹੋ ਹੀ ਆਖਿਆ ਮੇਰੇ ਨਾਲ ਕੋਈ ਬੰਦਾ ਆੜ੍ਹਤੀ 'ਤੇ ਚੱਲ ਜੇ ਅਤੇ ਜੋ ਵੀ ਆੜ੍ਹਤੀਆ ਦੱਸ ਦੂਗਾ ਖਰਚਾ ਕੁਛ ਆਪਾਂ ਆੜ੍ਹਤੀਏ ਨੂੰ ਵੀ ਆਖ ਕੇ ਛਡਾਵਾਂਗੇ। ਚਲੋ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ, ਕਿਉਂਕਿ ਸੰਗਤ ਅਗਾੜੀ ਇਹ ਜਿਹੜਾ ਆਉਣਾ ਕੋਈ ਚੀਜ਼ ਨਹੀਂ ਆ। ਹੁਣ ਕੱਲ੍ਹ ਸੰਗਤ ਸਾਨੂੰ ਹਿਸਾਬ ਲਾ ਲਓ ਸਾਰੇ ਇਲਾਕੇ ਨੂੰ ਮਾਇਆ ਇਕੱਠੀ ਕਰਕੇ ਦੇ ਕੇ ਗਈ ਆ। ਇਹ ਕਰਕੇ ਮੇਰੇ ਵੀਰ ਚਲੋ ਜੇ ਕੋਈ ਇਹੋ ਜਿਹਾ ਉਪਰਾਲਾ, ਕੋਈ ਬੜੇ ਬੜੇ ਦਾਨੀ ਸੱਜਣ ਆ, ਬੜੀ ਬੜੀ ਦੁਨੀਆ ਬੈਠੀ ਆ ਅਤੇ ਛੰਨ ਮਾਤਰ ਕੁਛ ਵੀ ਨਹੀਂ ਆ ਲੋਕਾਂ ਵਾਸਤੇ, ਜੇ ਕੋਈ ਕਰ ਸਕਦਾ ਤਾਂ ਮੇਰੇ ਵੀਰੋ ਇਹ ਉਪਰਾਲਾ ਜ਼ਰੂਰ ਕਰੀਏ। ਇੱਦਾਂ ਆਪਾਂ ਜਿਹੜੇ ਜਿਹੜੇ ਥੋੜ੍ਹੇ ਥੋੜ੍ਹੇ ਕਿਸਾਨ ਆ ਉਹਨਾਂ ਦੀ ਇੱਕ ਇੱਕ ਦੋ ਦੋ ਵੀਡੀਓ ਪਾਵਾਂਗੇ, ਜਿਹਦੇ ਨਾਲ ਉਹਨਾਂ ਦੀ ਹੈਲਪ ਹੋ ਸਕੇ ਅਤੇ ਉਹਨਾਂ ਦਾ ਜਿਹੜਾ ਆਉਣ ਵਾਲਾ ਗੁਜ਼ਾਰਾ ਹੋ ਸਕੇ, ਕਿਉਂਕਿ ਤੇਈ ਦੇ ਵਿੱਚ ਵੀ ਫਸਲਾਂ ਮਰ ਗਈਆਂ, ਚੌਵੀ 'ਚ ਵੀ ਫਸਲਾਂ ਮਰ ਗਈਆਂ ਅਤੇ ਪੱਚੀ 'ਚ ਵੀ ਮਰ ਗਈਆਂ।
ਬੜਾ ਹੀ ਔਖਾ ਹੋਇਆ ਪਿਆ ਵਾ। ਚਲੋ ਆਪਣੇ ਕੋਲ ਮਾਲਕ ਦੀ ਕਿਰਪਾ ਵਾ, ਨਾਲ ਕੋਈ ਸਾਈਡ ਬਿਜ਼ਨਸ ਵੀ ਹੈਗੇ ਆ ਜਾਂ ਥੋੜ੍ਹੀ ਬਾਹਲੀ ਪੈਲੀ ਬਚੀ ਵੀ ਆ ਤੇ ਆਪਣਾ ਸਰਕਲ ਚੱਲ ਜਾਣਾ। ਜਿਹੜੇ ਬੰਦੇ ਕੋਲ ਉਹੀ ਜ਼ਮੀਨ ਆ ਤੇ ਉਹੀ ਖਾਣਾ ਵਾ, ਕੋਈ ਨੌਕਰੀ ਪੇਸ਼ੀ ਨਹੀਂ ਆ, ਉਹ ਬੰਦਾ ਬਹੁਤ ਔਖਾ ਸਰਵਾਈਵ ਕਰ ਸਕਦਾ। ਇਸ ਕਰਕੇ ਮੇਰੇ ਵੀਰ ਵੱਧ ਤੋਂ ਵੱਧ ਜਿੰਨੀ ਵੀ ਹੋ ਸਕੇ ਆਪਾਂ ਵੀਰ ਦੀ ਹੈਲਪ ਕਰੀਏ ਤੇ ਪਰਮਾਤਮਾ ਜਿਹੜਾ ਜੇ ਉਹਨੂੰ ਵੀ ਵੀਰ ਨੂੰ ਜਿਹੜਾ ਪੈਰਾਂ ਥੱਲੇ ਖਿਲਾਰੇ ਤੇ ਕਿਰਪਾ ਰੱਖੇ ਉਹਦੇ 'ਤੇ ਵੀ। ਤੇ ਚਲੋ ਵੈਸੇ ਮਿਹਨਤੀ ਬੰਦਾ, ਉਹਦਾ ਕਰਜ਼ਾ ਲਹਿ ਗਿਆ ਤੇ ਉਹਨੇ ਆਪਣੇ ਆਪ ਹੀ ਸਟਰਗਲ ਕਰਕੇ ਜਿਹੜਾ ਵਾ ਫਿਰ ਤੁਰ ਪੈਣਾ ਵਾ। ਜਦੋਂ ਇੱਦਾਂ ਬੰਦਾ ਥੱਲੇ ਲੱਗ ਜੇ, ਮੁੜ ਕੇ ਉਹਦੇ ਲਈ ਜ਼ੋਰ ਲਾਉਣਾ ਬੜਾ ਔਖਾ ਹੁੰਦਾ। ਇਸ ਕਰਕੇ ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਉਹ ਵੀਰ ਦੀ ਹੈਲਪ ਕਰਕੇ ਤੇ ਉਹਨੂੰ ਬਚਾਈਏ। ਤੇ ਬਾਕੀ ਅੱਜ ਆਉਣ ਵਾਲੇ ਸਮਾਂ ਜਿਹੜਾ ਸਾਰਾ ਤੁਹਾਨੂੰ ਦਿਖਾਉਣੇ ਆ ਵੀ ਕੀ ਕੀ ਸਿਸਟਮ ਆ, ਕਿੱਦਾਂ ਕਿੱਦਾਂ ਚੱਲਦਾ। ਕਣਕ ਨੂੰ ਸੁਸਰੀ ਦਾ ਕਰਨ ਡਿਆ ਪ੍ਰਬੰਧ, ਸੁਸਰੀ ਦੇ ਵਿੱਚ ਦਵਾਈ ਮਾਰਨ ਡਿਆ ਤੇ ਆਹ ਦਵਾਈ ਆਪਾਂ ਵਿੱਚ ਰੱਖਣੀ ਆ ਜਿਹੜੀ ਥੱਲੇ ਸੁਸਰੀ ਖਤਮ ਕਰੂ। ਤੇ ਆਹ ਦਵਾਈ ਕਈ ਵੀਰ ਪੁੱਛਦੇ ਸੀ ਵੀ ਕਿਹੜੀ ਦਵਾਈ ਮਾਰਦੇ ਆ। ਆਹ ਦਵਾਈ ਆ ਜਿਹੜੀ ਆਪਾਂ ਸੁਸਰੀ ਤੋਂ ਮਾਰਦੇ ਆ ਕਣਕਾਂ ਕੁਣਕਾਂ ਮੱਕੀਆਂ ਮੁੱਕੀਆਂ ਨੂੰ। ਡੀਜ਼ਲ ਵਾਲੀ ਟੈਂਕੀ ਹੁਣ ਆਪਣੀ ਗੁਰਦੁਆਰਾ ਸਾਹਿਬ ਆ ਗਈ। ਆ ਜਾਓ ਮੇਰੇ ਵੀਰ ਸਾਰੇ। ਉਹਨੂੰ ਪੁੱਛ ਲੈ ਯਾਰ ਕਿਹੜੀ ਕਿਹੜੀ ਆ। ਤੇ ਹੁਣ ਆਪਾਂ ਜਿੰਨਾ ਜਿੰਨਾ ਤੇਲ ਕਿਸੇ ਦਾ ਮੱਚਦਾ ਉਸ ਹਿਸਾਬ ਨਾਲ ਪਾਈ ਜਾਵਾਂਗੇ। ਆਹ ਵੀਰਾਂ ਦਾ ਅੱਜ ਤੁਹਾਡਾ ਕਿੰਨਵਾਂ ਦਿਨ ਹੋ ਗਿਆ ਅੱਜ?
ਅੱਜ ਸਾਡਾ ਪੰਜਵਾਂ ਛੇਵਾਂ ਦਿਨ ਹੈ ਜੀ।
ਛੇਵਾਂ ਦਿਨ ਹੋ ਗਿਆ ਵੀਰਾਂ ਦਾ। ਤੇ ਅੱਜ ਇਹਨਾਂ ਨੇ ਆਪਣੇ ਪਿੰਡ ਫੇਰ ਲਾਉਣੇ ਆ ਟਰੈਕਟਰ, ਚਾਰ ਟਰੈਕਟਰ ਇਹਨਾਂ ਦੇ। ਇੱਕ ਵੀਰ ਜਗਰਾਉਂ ਤੋਂ ਆ ਤੇ ਇਹ ਲੁਧਿਆਣੇ ਲਾਗੋਂ ਆ ਵੀਰ। ਤੇ ਬਹੁਤ ਵੱਡੀ ਸੇਵਾ ਇਹਨਾਂ ਦੀ ਵੀ ਵੀ ਜਿਹੜਾ ਆਪਣੇ ਇਲਾਕੇ ਦਾ ਸਾਥ ਦੇਣ ਡਿਆ। ਹੁਣ ਸਾਰੇ ਟਰੈਕਟਰਾਂ 'ਤੇ ਤੇਲ ਪਾ ਕੇ ਤੇ ਅੱਜ ਦਾ ਕੰਮ ਫੇਰ ਸ਼ੁਰੂ ਕਰਦੇ ਤੋਰਦੇ ਆ। ਤੇ ਕੱਲ੍ਹ ਆ ਵੀਰ ਕੁਛ ਆਪਾਂ ਨੂੰ ਅਠਾਰਾਂ ਸੌ ਲੀਟਰ ਦੇ ਕਰੀਬ ਡੀਜ਼ਲ ਦੇ ਕੇ ਗਏ ਆ। ਤੇ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜਿਹੜੇ ਜਿਹੜੇ ਵੀਰ ਏਡੇ ਉਤਸ਼ਾਹ ਦੇ ਨਾਲ ਸੰਗਤਾਂ ਸੇਵਾ ਕਰਨ ਡਈਆਂ। ਵੀਰ ਹੋਰ ਨਵੇਂ ਟਰੈਕਟਰ ਲੈ ਕੇ ਆਏ ਆ ਅੱਜ। ਕਿਰਾਇਆਂ ਵਾਲੇ ਟਰੈਕਟਰ ਕੋ ਬਾਬੇ ਸੀਚੇਵਾਲ ਤੋਂ ਵੀ ਆਉਣੇ ਆ। ਹੋ ਜੀ ਡਾਕਟਰ ਸਾਹਿਬ, ਖਾਲਸਾ ਜੀ ਫਤਿਹ। ਵੱਲੋਂ ਜੋਗੀਪੁਰ ਯੂਥ ਸਪੋਰਟਸ ਕਲੱਬ, ਪਿੰਡ ਨੰਗਲ, ਲੁਧਿਆਣਾ। ਇਹ ਅੱਜ ਵੀਰਾਂ ਨੂੰ ਛੇ ਦਿਨ ਹੋ ਗਏ ਲੱਗਿਆਂ ਨੂੰ।
ਆਪਣੇ ਇਲਾਕੇ ਦਾ ਵੀਰ ਨਾਂ ਦੱਸਿਓ। ਹੈ? ਪਿੰਡ ਸੰਗਲਾ ਧਰਮਕੋਟ ਤੋਂ ਵੀਰ ਆਏ। ਕਿੰਨੇ ਟਰੈਕਟਰ ਆਏ ਵੀਰ? ਪੰਜ ਟਰੈਕਟਰ। ਇਹ ਕਿਰਾਏ ਦੀ ਸੇਵਾ ਕਰਨ ਨੂੰ ਵੀਰ ਇੱਥੇ ਪਹੁੰਚੇ ਆਪਣੇ ਆਲੀ ਕਲਾ ਨਗਰ। ਇਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਚਾਹ ਪੀ ਲਓ ਚਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜਿੱਦਾਂ ਕਿ ਆ ਤੁਹਾਨੂੰ ਅੱਗੇ ਵੀ ਆਪਾਂ ਵੀਡੀਓ ਰਾਹੀਂ ਦੱਸਦੇ ਰਹਿੰਦੇ ਵੀ ਸਾਡੇ ਆਲੀ ਕਲਾਂ ਨਗਰ ਦੇ ਵਿੱਚ ਬੰਨ ਟੁੱਟ ਗਿਆ ਸੀ ਤੇ ਹੜ੍ਹਾਂ ਨਾਲ ਬਹੁਤ ਨੁਕਸਾਨ ਹੋਇਆ ਸੀ। ਵੀਰ ਵੱਧ ਵੱਧ ਤੋਂ ਵੱਧ ਇਲਾਕਿਆਂ ਦੇ ਵਿੱਚੋਂ ਪਹੁੰਚ ਕੇ ਸਾਡੀ ਹਰ ਤਰ੍ਹਾਂ ਦੀ ਜਿਹੜੀ ਆ ਸਹੂਲਤਾਂ ਦੇ ਨਾਲ ਸੇਵਾ ਕਰਦੇ ਆ। ਅੱਜ ਵੀਰ ਧਨੀ ਪਿੰਡ ਆਪਣਾ ਤੇ ਜ਼ਿਲ੍ਹਾ ਜਲੰਧਰ ਤੋਂ ਵੀਰ ਆਪਣੇ ਲਈ ਡੇਢ ਲੱਖ ਦਾ ਡੀਜ਼ਲ ਜਿਹੜਾ ਵਾ ਸੰਗਤਾਂ ਨੂੰ ਸੇਵਾ ਦੇ ਵਿੱਚ ਦੇ ਕੇ ਚੱਲੇ ਆ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਵੇਖੇ, ਤਰੱਕੀਆਂ ਬਖਸ਼ੇ, ਸਾਰੇ ਭਰਾਵਾਂ ਦੇ ਵਿੱਚ ਪ੍ਰੇਮ ਥਪਾਕ ਬਖਸ਼ੇ ਤੇ ਵੱਧ ਤੋਂ ਵੱਧ ਕਿਰਪਾ ਰੱਖੇ ਇਹਨਾਂ ਦੇ ਉੱਪਰ। ਤੇ ਇਹਨਾਂ ਦਾ ਸਾਡਾ ਆਲੀ ਕਲਾਂ ਨਗਰ ਤੇ ਆਲੀ ਖੁਰਦ ਦੋਵੇਂ ਪੰਚਾਇਤਾਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਪੰਪ ਤੋਂ ਡੀਜ਼ਲ ਪਾ ਕੇ ਤੇ ਪਿੰਡ ਦੀ ਤਿਆਰੀ, ਪਿੰਡ ਜਾ ਕੇ ਡੀਜ਼ਲ ਸੰਗਤਾਂ ਨੂੰ ਵੰਡਦੇ ਆ। ਲੈ ਪੱਕੇ ਝੋਨੇ ਨੂੰ ਕਿਸੇ ਨੇ ਪਾਣੀ ਲਾਤਾ।
ਉਹ ਡੀਜ਼ਲ ਦਾ ਟੈਂਕਰ ਆ ਗਿਆ, ਉਹਨੂੰ ਲੈ ਚੱਲੀਏ ਸਿੱਧਾ।
ਤੇਲ ਜਿਹੜਾ ਲੈ ਕੇ ਆਏ ਆਪਾਂ ਤੇ ਪਾਈਪਲਾਈਨ ਦੀ ਟੈਂਕੀ ਭਰਨ ਵਾਲੀ, ਹੁਣ ਇਹਨੂੰ ਭਰ ਕੇ ਤੇ ਫਿਰ ਗਾਂਹ ਜਿਹੜੇ ਸਾਧਨਾਂ 'ਚ ਪੈਣ ਵਾਲਾ ਉਹ ਪਾਵਾਂਗੇ। ਤੇ ਇੱਧਰ ਰਿਲਾਇੰਸ ਕੰਪਨੀ ਤੋਂ ਵੀਰ ਜਿਹੜਾ ਵਾ ਉਹ ਕਿੱਟਾਂ ਵੰਡਣ ਡਿਆ ਸਾਰੇ ਵੀਰਾਂ ਨੂੰ ਆਧਾਰ ਕਾਰਡ ਦੇ। ਬਹੁਤ ਦੁਨੀਆ ਜਿਹੜੀ ਆ ਨਾ ਸੰਯੋਗ ਦੇਣ ਡਈ ਆ, ਪਰ ਥੋੜਾ ਜਿਹਾ ਆਪਾਂ ਨੂੰ ਵੀ ਸਬਰ ਰੱਖਣਾ ਪੈਣਾ। ਜਿੰਨੀ ਚੀਜ਼ ਮਿਲਦੀ ਆ ਨਾ ਉੱਤੇ ਸ਼ੁਕਰ ਕਰੋ, ਲਾਮੇ ਨਾ ਦਿਓ ਇੱਕ ਦੂਜੇ ਨੂੰ। ਜੋ ਮਿਲਦਾ ਵਾ ਪਰਮਾਤਮਾ ਦਾ ਸ਼ੁਕਰ ਕਹਿ ਕੇ ਲੈ ਲਓ, ਕਿਉਂਕਿ ਆਪਾਂ ਕਿਹੜਾ ਪੈਸੇ ਦਿੱਤੇ, ਸੰਗਤ ਸੇਵਾ ਲੈ ਕੇ ਆਉਣ ਡਈ ਆ। ਥੋੜਾ ਜਿਹਾ ਇਹਨਾਂ ਚੀਜ਼ਾਂ ਨੂੰ ਸੰਕੋਚ ਦਵੋ, ਸਮਝੋ। ਉਹ ਡੋਲੋ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆਪਣੇ ਆਲੀ ਕਲਾਂ ਨਗਰ ਦੇ ਵਿੱਚ ਸੇਵਾ ਚੱਲਦੀਆਂ ਵਾ, ਕੋਈ ਵੀ ਡੀਜ਼ਲ ਲੈ ਕੇ ਆਉਣ ਡਿਆ, ਕੋਈ ਵੀ ਮਿੱਟੀ ਲੈ ਕੇ ਆਉਣ ਡਿਆ। ਇਹ ਬਾਬਾ ਜੀ ਧਮਤਾਨ ਸਾਹਿਬ ਤੋਂ ਜਥੇਦਾਰ ਬਾਬਾ ਹਰਵਿੰਦਰ ਸਿੰਘ ਜੀ, ਜੋ ਆਪਣੇ ਧਮਤਾਨ ਸਾਹਿਬ ਤੋਂ ਆਪਣੇ ਵਾਸਤੇ ਸਤਾਰਾਂ ਸੌ ਲੀਟਰ ਡੀਜ਼ਲ ਤੇ ਕਣਕ ਦੇ ਜਿਹੜੇ ਗੱਟੇ ਆ ਡੇਢ ਸੌ ਦੇ ਲਾਗੇ ਕਰੀਬ ਗੱਟੇ ਕਣਕ ਦਾ ਬੀਜ ਲੈ ਕੇ ਆਏ ਆ। ਤੇ ਇਹਨਾਂ ਨੇ ਬਹੁਤ ਤਗੜੀ ਸੇਵਾ ਕੀਤੀ ਆ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ, ਕਿਉਂਕਿ ਸੰਤਾਂ ਮਹਾਂਪੁਰਸ਼ਾਂ ਨੇ ਤੇ ਸਾਡੇ ਤੇ ਹੱਥ ਰੱਖਣਾ ਤੇ ਅਸੀਂ ਇਹੋ ਜਿਹੇ ਬਚਨ ਨਹੀਂ ਕਹਿ ਸਕਦੇ। ਪਰਮਾਤਮਾ ਚਲੋ ਸਾਰਿਆਂ ਵੀਰਾਂ ਨੂੰ ਜਿਹੜੇ ਨਾਲ ਵੀਰ ਆਏ ਇਹਨਾਂ ਨੂੰ ਗੁਰਸਿੱਖੀ ਜੀਵਨ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ। ਸਾਰੇ ਸਾਡੇ ਨਗਰ ਆਲੀ ਕਲਾਂ ਤੇ ਆਲੀ ਖੁਰਦ ਵੱਲੋਂ ਸਾਰ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜਿਆਲਾ।
ਲੁਧਿਆਣਾ ਪਟਿਆਲੇ ਦੀ ਲਾਗੇ ਸਾਥ ਆ ਰਹੇ।
ਬੜਿਆ ਬੜਿਆ ਬੜਿਆ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜੋ ਸਾਰੇ ਆਪਣੇ ਲਗਭਗ ਪੰਜਾਬ ਦੀ ਫਸਲਾਂ ਕਰੀ ਤੇ ਬਹੁਤ ਵੱਡਾ ਨੁਕਸਾਨ ਹੋਇਆ, ਉਸ ਨੁਕਸਾਨ ਦੀ ਪੂਰਤੀ ਆਪਾਂ ਨੂੰ ਗੌਰਮੈਂਟਾਂ ਤੋਂ ਕੋਈ ਆਸਾਂ ਨਹੀਂ ਹੈਗੀਆਂ, ਪਰ ਜੋ ਆਪਣੇ ਅੱਗੇ ਆਪਣੇ ਕੋਲ ਗੁਰ ਨਹੀਂ ਇਕੱਲੇ ਪੰਜਾਬ ਕੋਲ ਸਿੱਖਾਂ, ਪਰ ਆਪਣੇ ਤੋਂ ਸਿੱਖਿਆ ਲੈ ਕੇ ਐਤਕੀ ਅਸੀਂ ਇਹ ਕਹਿੰਦੇ ਹਾਂ ਕਿ ਵਰਲਡ ਤੇ ਚੱਲੀਏ ਤੇ ਸਾਰੇ ਧਰਮਾਂ 'ਚ ਚੱਲਣਾ। ਸਾਡੇ ਕੋਲੇ ਕੋਈ ਧਰਮ ਨਹੀਂ ਜਿਹੜਾ ਹਿੰਦੂ, ਮੁਸਲਮਾਨ, ਸਿੱਖ ਨਹੀਂ ਪਹੁੰਚਿਆ। ਸਾਰੇ ਸੂਬੇ ਪਹੁੰਚੇ ਤੇ ਸਾਰੇ ਧਰਮ ਪਹੁੰਚੇ। ਸਾਡੀ ਵੱਧ ਤੋਂ ਵੱਧ ਸੇਵਾ ਕੀਤੀ। ਬੜਾ ਹੀ ਸਾਡਾ ਇਸ ਗੱਲ ਤੇ ਮਨ ਪ੍ਰਸੰਨ ਆ ਵੀ ਫਸਲਾਂ ਮਰੀਆਂ ਦਾ ਸਾਨੂੰ ਦੁੱਖ ਭੁੱਲ ਗਿਆ ਵਾ, ਜੋ ਲੋਕਾਂ ਨੇ ਸਾਨੂੰ ਹੌਸਲਾ ਦਿੱਤਾ ਵਾ। ਇਹ ਪਰਮਾਤਮਾ ਆਪਣੇ ਕੋਲੇ ਖਾਸ ਕਰਕੇ ਸਿੱਖਾਂ ਕੋਲ, ਪੰਜਾਬੀਆਂ ਕੋਲ ਗੁਰਦ ਬਣੀ ਰਵੇ, ਮਿਹਰ ਕਰੇ, ਇਹ ਦਇਆ ਆਪਣੇ ਤੇ ਵਸੀ ਰਵੇ। ਜੇ ਆਪਾਂ ਕਿਸੇ ਤੇ ਦਇਆ ਕਰਾਂਗੇ ਤੇ ਘਰ 'ਚ ਵੀ ਦਇਆ ਕਰਾਂਗੇ, ਪਰਿਵਾਰਾਂ ਦੀ ਵੀ ਦਇਆ ਕਰਾਂਗੇ। ਜਿਹੜੇ ਕੌਮ ਦੇ ਵਿੱਚ, ਜਿਹੜੇ ਇਲਾਕੇ ਦੇ ਵਿੱਚ, ਜਿਹੜੇ ਘਰ ਦੇ ਵਿੱਚ ਦਇਆ ਆ ਗਈ, ਉਹਨੂੰ ਭੁੱਖ ਕੋਈ ਨਹੀਂ ਰਹਿਣੀ, ਬਹੁਤੇ ਪੈਸਿਆਂ ਨਾਲ ਰੱਜਣਾ ਨਹੀਂ। ਇਸੇ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਹੋਏ ਜ਼ਿਲ੍ਹਾ ਜਲੰਧਰ ਤੋਂ ਬੜਿਆਲ ਲੁਧਿਆਣਾ ਪਿੰਡ ਤੇ ਨਾਲ ਆ ਸੰਗਤ ਸਾਰੇ ਤੁਹਾਂ ਫੋਟੋ 'ਚ ਆ ਹੀ ਜਾਣੀ ਆ।
ਬੜਿਆ
ਇਹ ਡੇਢ ਲੱਖ ਰੁਪਏ ਦੀ ਆਪਾਂ ਨੂੰ ਸਹਾਇਤਾ ਕਰਨ ਚਾਹੁੰਦੇ ਆ। ਆਪਾਂ ਇਹਨੂੰ ਡੀਜ਼ਲ ਬਚਾ ਲਈਏ, ਆਪਾਂ ਕੋਈ ਲੇਬਰ ਨੂੰ ਦੇਣੇ ਪੈਣ ਲੇਬਰ ਨੂੰ ਦੇ ਲਈਏ, ਆਪਾਂ ਨੂੰ ਕੱਲ੍ਹ ਨੂੰ ਕੋਈ ਖਾਦ ਬੀਜ ਜੋ ਵੀ ਲੋੜ ਪਏ ਵਰਤ ਸਕਦੇ ਹਾਂ। ਇਹ ਡੇਢ ਲੱਖ ਰੁਪਈਆ ਇਹਨਾਂ ਵੱਲੋਂ ਵੀਰਾਂ ਨੂੰ ਆ ਗਿਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਦੇ ਬੱਚਿਆਂ ਨੂੰ ਪਰਮਾਤਮਾ ਸੁੱਖ, ਸ਼ਾਂਤੀ, ਤਰੱਕੀ, ਗੁਰਸਿੱਖੀ ਜੀਵਨ ਤੇ ਆਪਸੀ ਪਿਆਰ ਘਰਾਂ 'ਚ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ।
ਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਇਸ ਪਿੰਡ ਵਿੱਚ ਪਹੁੰਚੇ ਹਾਂ, ਹਾਂਜੀ, ਜੋ ਕਿ ਜਿਹੜਾ ਪਿੰਡ ਹੜ੍ਹਾਂ ਦੀ ਮਾਰ ਦੇ ਹੇਠ, ਜੋ ਵੀ ਕੁਦਰਤੀ ਕਰੋਪੀ ਕਹਿ ਲਈਏ, ਹੜ੍ਹਾਂ ਦੀ ਮਾਰ ਦੇ ਹੇਠ ਪਿੰਡ ਇਹ ਪਿੰਡ ਪਹੁੰਚੇ ਆ। ਬੜਾ ਨੁਕਸਾਨ ਹੋਇਆ ਫਸਲਾਂ ਦਾ, ਤੇ ਜਿੱਥੇ ਫਸਲਾਂ ਦਾ ਨੁਕਸਾਨ ਹੋਇਆ, ਇੱਥੇ ਆ ਕੇ ਜਦੋਂ ਅਸੀਂ ਹਮਦਰਦੀ ਆਪਣਾ ਤਿਲ ਫੁੱਲ ਸਾਡੇ ਐਨ ਆਰ I ਵੀਰਾਂ ਨੇ ਤੇ ਪਿੰਡ ਦੇ ਸੰਗਤਾਂ ਨੇ ਇਕੱਠਾ ਕਰਕੇ ਸਾਨੂੰ ਦਿੱਤਾ। ਅਸੀਂ ਯੋਗਦਾਨ ਪਾਉਣ ਲਈ ਆਏ, ਜਥੇਦਾਰ ਸਾਹਿਬ ਬਾਹਰ ਪਾਸੇ ਆਏ। ਇੱਥੇ ਆਣ ਕੇ ਸਾਨੂੰ ਇੱਕ ਹੋਰ ਵੀ ਖੁਸ਼ੀ ਹੋਈ। ਖੁਸ਼ੀ ਇਸ ਕਰਕੇ ਕਿ ਇਹਨਾਂ ਦਾ ਪਰਿਵਾਰ ਦੇ ਬਾਰੇ ਅਸੀਂ ਸੁਣਿਆ ਸੀ, ਪਰ ਸਾਨੂੰ ਅੱਜ ਇਹ ਉਹਦਾ ਦਰਸ਼ਨ ਹੋ ਗਿਆ ਕਿ ਇਹਨਾਂ ਦਾ ਪਰਿਵਾਰ ਬੜਾ ਇਕੱਠ ਦੇ ਵਿੱਚ ਰਹਿ ਰਿਹਾ, ਬੜੇ ਗੁਰੂ ਦੇ ਹੁਕਮ ਦੇ ਵਿੱਚ ਰਹਿ ਰਿਹਾ, ਗੁਰਸਿੱਖੀ ਪਰਿਵਾਰ ਆ। ਸਾਰਾ ਪਰਿਵਾਰ ਤਕਰੀਬਨ ਜੇ ਕਹਿ ਲਈਏ ਤੀਹ ਬੱਤੀ ਜੀ ਆ ਤੇ ਇਕੱਠਿਆਂ ਦੀ ਇੱਕ ਇੱਕ ਥਾਂ ਰੋਟੀ ਪੱਕਦੀ ਆ। ਇਹ ਬਹੁਤ ਵੱਡੀ ਗੱਲ ਹੈ, ਇਹ ਗੁਰੂ ਦੀ ਕਿਰਪਾ ਹੈ, ਗੁਰੂ ਦੀ ਬਖਸ਼ਿਸ਼ ਹੈ। ਸੋ ਸਾਨੂੰ ਬਹੁਤ ਹੀ ਇਹਨਾਂ ਦੀਆਂ ਗੱਲਾਂ ਸੁਣ ਕੇ, ਇਹਨਾਂ ਦੇ ਵਿਚਾਰ ਸੁਣ ਕੇ ਬੜਾ ਮਨ ਸਾਡਾ ਪ੍ਰਭਾਵਿਤ ਹੋਇਆ ਕਿ ਉਹ ਇਹੋ ਜਿਹੇ ਪਰਿਵਾਰ ਵੀ ਆ ਜਿਹੜੇ ਗੁਰਸਿੱਖੀ ਨੂੰ ਮੰਨਦੇ ਹੋਏ ਏਕਤਾ ਦੇ ਵਿੱਚ ਰਹਿ ਕੇ ਆਪਣੇ ਪਰਿਵਾਰ ਨੂੰ ਪਾਲ ਰਹੇ ਤੇ ਲੋਕ ਦੂਜਿਆਂ ਦੀ ਸੇਵਾ ਵੀ ਕਰ ਰਹੇ ਆ ਤੇ ਸੇਵਾ ਦੇ ਵਿੱਚ ਹਰ ਵੇਲੇ ਤਤਪਰ ਆ।
ਸੋ ਬਹੁਤ ਕਿਰਪਾ ਹੈ ਮਾਲਕ ਦੀ। ਸੋ ਅਸੀਂ ਤਾਂ ਮਾਲਕ ਅੱਗੇ ਅਰਦਾਸ ਅਕਾਲ ਪੁਰਖ ਤੇ ਬੇਨਤੀ ਕਰਦੇ, ਸੱਚੇ ਪਾਤਸ਼ਾਹ ਇਹੋ ਜਿਹੀਆਂ ਕੁਦਰਤੀ ਕਰੋਪੀਆਂ ਨੂੰ ਮਾਲਕ ਬਚਾਈ ਰੱਖੇ, ਅੱਗੇ ਤੋਂ ਸੰਗਤਾਂ ਦੇ ਮਿਹਰ ਭਰੇ ਹੱਥ ਰੱਖਣ ਤੇ ਅਸੀਂ ਗੁਰਸਿੱਖੀ ਦੇ ਵਿੱਚ ਅਸੀਂ ਜੁੜੇ ਰਹੀਏ, ਬਾਣੀ ਬਾਣੀ ਤੇ ਬਾਣੀ ਦੇ ਨਾਲ ਪਿਆਰ ਕਰੀਏ। ਤੇ ਮੈਂ ਇੱਥੇ ਆਪਣੇ ਐਨ ਆਰ I ਵੀਰਾਂ ਦਾ, ਸੰਗਤ ਦਾ, ਜਿਹੜੇ ਇੱਥੇ ਮੇਰੇ ਭਾਈ ਸਾਹਿਬ ਜਿੰਨੇ ਵੀ ਪਹੁੰਚੇ ਆ, ਸਰਦਾਰ ਸਾਹਿਬ, ਮੈਂ ਨਾਂ ਮੈਨੂੰ ਯਾਦ ਨਹੀਂ, ਸਮਿੰਦਰ ਸਿੰਘ ਜੀ, ਉਹਨਾਂ ਦੇ ਪਰਿਵਾਰ ਨੂੰ ਮਿਲ ਕੇ ਬਹੁਤ ਹੀ ਖੁਸ਼ੀ ਹੋਈ ਆ, ਕਿਉਂਕਿ ਪਰਿਵਾਰ ਜਿਹੜਾ ਹੈ ਗੁਰਸਿੱਖੀ ਦੇ ਵਿੱਚ ਹੈ, ਕਿਉਂਕਿ ਮਹਾਰਾਜ ਜੀ ਸੇਵਾ ਵੀ ਕਹਿੰਦੇ ਹੈ, ਸੇ ਦਾ ਸੇਵਾ ਕੀ ਸਫਲ ਹੈ ਜੇ ਸਤਿਗੁਰ ਕਾ ਮਨ ਮੰਨੇ।
ਸਮਿੰਦਰ ਸਿੰਘ।
ਸੋ ਸੇਵਾ ਸਤਿਗੁਰ ਕੀ ਸੇਵਾ ਸਫਲ ਹੈ ਜੇ ਜੇ ਉਹ ਕਰੇ ਚਿਤ ਲਾਏ। ਸੋ ਗੁਰੂ ਦੀ ਕਿਰਪਾ ਹੈ, ਜੋ ਸੇਵਾ ਹੋ ਰਹੀ ਹੈ, ਬਹੁਤ ਖੁਸ਼ੀ ਹੋਈ ਆ। ਜੋ ਵੀ ਅਸੀਂ ਤਿਲ ਫੁੱਲ ਹੁੰਦੇ ਨੇ, ਸਾਨੂੰ ਸਾਡੇ ਮਨ ਨੂੰ ਧਰਵਾਸ ਮਿਲਿਆ, ਵਿਸ਼ਵਾਸ ਮਿਲਿਆ ਕਿ ਗੁਰੂ ਮਹਾਰਾਜ ਨੇ ਸਾਨੂੰ ਇਹੋ ਜਿਹੇ ਇਨਸਾਨ ਦੇ ਨਾਲ ਮੇਲ ਕਰਾਇਆ। ਸਾ ਅਸੀਂ ਜੋ ਵੀ ਸੇਵਾ ਕਰ ਸਾਡੇ ਮਨ ਨੂੰ ਸੰਤੋਸ਼ੀ ਆ ਵੀ ਚੰਗੇ ਥਾਂ ਪਹੁੰਚੇ ਆ ਤੇ ਜੋ ਵੀ ਤਿਲ ਫੁੱਲ ਸੰਗਤਾਂ ਨੂੰ ਚੰਗੇ ਥਾਂ ਅਸੀਂ ਪਹੁੰਚਾ ਕੇ ਚੱਲੇ ਆ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਅਸੀਂ ਕੁਛ ਨਹੀਂ ਦੇਣ ਚਾਹੁੰਦੇ। ਅਸੀਂ ਤਾਂ ਕਹਿੰਦੇ ਹੁੰਦੇ ਆ, ਹਮ ਭੀਖਕ ਭਿਖਾਰੀ ਤੇਰੇ ਤੂੰ ਨਿਜ ਹੈ ਦਾਤਾ, ਤੂੰ ਦਿਆਲ ਨਾਮ ਦੇਉ ਮੰਗਤ ਜਨ ਕੋ ਸਦਾ ਰਹੋ ਰੰਗ ਰਾਤਾ। ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ, ਅਸੀਂ ਗੁਰੂ ਦੇ ਹੁਕਮ ਦੇ ਵਿੱਚ ਰਹੀਏ ਤੇ ਸੇਵਾ ਦੇ ਵਿੱਚ ਕੋਈ ਸੇਵਾ ਵੀ ਗੁਰੂ ਮਹਾਰਾਜ ਜੀ ਆ, ਕਿਉਂ ਜਿੱਥੇ ਸੇਵਾ ਹੋਵੇ ਵਿੱਚ ਕਰਤਾ ਪੁਰਖ ਖਲੋਆ, ਵਾਰ ਨਾ ਵਿੰਗਾ ਹੋਇਆ ਦੇ ਮਹਾਂਵਾਕਾਂ ਅਨੁਸਾਰ ਮਹਾਰਾਜ ਕਿਰਪਾ ਕਰਨ। ਇਸੇ ਤਰ੍ਹਾਂ ਇਹ ਸੇਵਾ ਦੇ ਵਿੱਚ ਬੜਾ ਯੋਗਦਾਨ ਪਾਇਆ ਸਿੰਘ ਸੁਸਾਇਟੀਆਂ ਨੇ, ਸੇਵਾਦਾਰਾਂ ਨੇ, ਜੇ ਵੀ ਭਾਵੇਂ ਸ਼੍ਰੋਮਣੀ ਕਮੇਟੀ ਹੋਵੇ, ਹੋਰ ਵੀ ਸੰਸਥਾਵਾਂ ਨੇ ਬੜਾ ਯੋਗਦਾਨ ਪਾਇਆ। ਕੋਈ ਭਾਵੇਂ ਕਿਸੇ ਧਰਮ ਨਾਲ ਸੰਬੰਧ ਸੀ, ਕੋਈ ਭਾਵੇਂ ਹਿੰਦੂ ਦਾ ਸੀ, ਕੋਈ ਈਸਾਈ ਸੀ, ਮੁਸਲਮਾਨ ਸੀ। ਮੁਸਲਮਾਨਾਂ ਨੇ ਕਿੰਨੀ ਸੇਵਾ ਕੀਤੀ। ਇਹ ਸੇਵਾ ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਆਈ, ਉਹਨਾਂ ਦੀ ਸੇਧ ਹੋਈ ਆ ਕਿ ਉਹਨਾਂ ਦੀ ਸੇਧ ਦੇ ਨਾਲ ਹੀ ਸਾਰਾ ਗੁਰੂ ਨਾਨਕ ਸਾਹਿਬ ਦੀ ਮਹਾਰਾਜ ਕਿਰਪਾ ਹੋਈ ਆ ਤੇ ਕਿਰਪਾ ਨਾਲ ਸਾਰੀ ਦੁਰ- ਲੋਕਾਈ ਦੇ ਵਿੱਚ ਹੀ ਇਹ ਉਪਦੇਸ਼ ਗਿਆ ਕਿ ਸੰਗਤਾਂ ਦੀ ਸੇਵਾ ਕਰਨੀ ਚਾਹੀਦੀ ਆ। ਇਹ ਗੁਰੂ ਨਾਨਕ ਸਾਹਿਬ ਦਾ ਉਪਦੇਸ਼ ਹੈ। ਉਹ ਉਪਦੇਸ਼ ਨੂੰ ਸੁਣਦੇ ਸਾਰੀਆਂ ਸੰਗਤਾਂ ਰਲ ਮਿਲ ਕੇ ਸੇਵਾ ਕਰ ਰਹੀਆਂ। ਇਹ ਗੁਰੂ ਨਾਨਕ ਦੀ ਸਿੱਖੀ ਦਾ ਇੱਕ ਪ੍ਰਭਾਵ ਹੈ, ਗੁਰੂ ਨਾਨਕ ਦਾ ਉਪਦੇਸ਼ ਹੈ। ਗੁਰੂ ਨਾਨਕ ਸਾਹਿਬ ਦੀ ਸਿੱਖਿਆਵਾਂ ਤੇ ਅਸੀਂ ਚੱਲੀਏ ਤੇ ਆਪਣੇ ਜੀਵਨ ਨੂੰ ਸਫਲ ਬਣਾ ਸਕਦੇ ਹਾਂ। ਗੁਰੂ ਮਹਾਰਾਜ ਕਿਰਪਾ ਕਰ ਆਉਣ ਵਾਲਾ ਸਮਾਂ ਸਾਰਿਆਂ ਨੂੰ ਸੁਭਾਗਾ ਸਮਾਂ ਮਿਲੇ। ਅਸੀਂ ਆਪਸ ਵੀ ਆਪਣੇ ਮਤਭੇਦ ਭੁਲਾ ਕੇ ਅਸੀਂ ਏਕਤਾ ਦੇ ਵਿੱਚ ਰਹਿ ਕੇ ਗੁਰੂ ਦਾ ਹੁਕਮ ਮੰਨੀਏ ਤੇ ਗੁਰੂ ਦੇ ਹੁਕਮ ਦੇ ਮੰਨਣ ਵਿੱਚ ਹੀ ਸਾਡਾ ਭਲਾ ਹੋ ਸਕਦਾ ਹੈ। ਆਉਣ ਵਾਲਾ ਗੁਰੂ ਮਹਾਰਾਜ ਸਮਾਂ ਬਖਸ਼ਿਸ਼ ਕਰਨ, ਭੁੱਲਾਂ ਚੁੱਕਾਂ ਦੀ ਮਾਫੀ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨਾ ਇੱਕ ਦੋ ਨੰਬਰ ਮੇਨ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜਦੋਂ ਦਾ ਫਲੱਡ ਆਇਆ ਆਇਆ ਤਾਂ ਲਗਭਗ ਸਾਰੇ ਪੰਜਾਬ ਜੀ, ਸਾਰੇ ਪੰਜਾਬ ਨੂੰ ਹੀ ਜੋ ਵਰਲਡ ਦੀਆਂ ਸੰਗਤਾਂ ਨੇ ਸੇਵਾ ਕੀਤੀ ਆ, ਉਹ ਭੁੱਲਣ ਵਾਲੀ ਨਹੀਂ ਗੀ ਕਿਸੇ ਵੀ ਚੀਜ਼ ਦੀ।
ਨਾ ਰਾਸ਼ਨ ਤੋਂ ਲੈ ਕੇ ਡੀਜ਼ਲ ਮੰਗਿਆ ਡੀਜ਼ਲ, ਮਿੱਟੀ ਮੰਗੀ ਮਿੱਟੀ, ਕੋਈ ਵੀ ਚੀਜ਼ ਮੰਗੀ ਆ, ਸੰਗਤ ਨੇ ਕੋਈ ਘਾਟ ਨਹੀਂ ਛੱਡੀ। ਉਸੇ ਪਰੰਪਰਾ ਦੇ ਵਿੱਚ ਇਹ ਸਿੰਘ ਜ਼ਿਲ੍ਹਾ ਮੋਗਾ ਤੋਂ ਅਜੀਤ ਅਜੀਤ ਵਾਲ ਪਿੰਡ ਤੋਂ ਆ ਸੰਗਤ ਆਈ ਆ। ਅੱਗੇ ਵੀ ਇੱਕ ਦਿਨ ਆਏ ਸੀਗੇ ਤੇ ਅੱਜ ਇੱਕ ਲੱਖ ਰੁਪਈਆ ਆਪਾਂ ਨੂੰ ਬੰਨ੍ਹ ਵਾਸਤੇ ਬੰਨ੍ਹ ਵਾਸਤੇ ਡੀਜ਼ਲ ਲਿਆਈਏ, ਉੱਥੇ ਮੰਨ ਲਓ ਲੇਬਰ ਵੀ ਚੱਲਦੀ, ਹੋ ਸਕਦਾ ਆਪਾਂ ਲੇਬਰ ਨੂੰ ਵਰਤ ਲਈਏ, ਜਾਂ ਜੇ ਆਪਣੇ ਕੋਲ ਗੁੰਜਾਇਸ਼ ਹੋਰ ਵੱਧਦੀ ਆ ਤੇ ਕਿਸੇ ਸੰਗਤ ਦੀ ਪੈਲੀ ਕਰਾ ਕੇ ਦੇ ਦਈਏ, ਕਿਸੇ ਦੀ ਬਿਜਾਈ ਕਰ ਦਈਏ। ਇਹਦੇ ਵਾਸਤੇ ਆਪਾਂ ਪੈਸੇ ਵਰਤਦੇ ਹਾਂ। ਵਾਹਿਗੁਰੂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਇਹਨਾਂ ਦੇ ਬੱਚਿਆਂ ਨੂੰ ਸੁਮੱਤ ਬਖਸ਼ੇ, ਸਿੱਧੇ ਰਾਹ ਲਾਵੇ, ਇਹਨਾਂ ਨੂੰ ਸਾਰਿਆਂ ਬੱਚਿਆਂ ਨੂੰ ਤਰੱਕੀ ਦੇਵੇ, ਗੁਰਸਿੱਖੀ ਜੀਵਨ ਬਖਸ਼ੇ ਤੇ ਸਾਨੂੰ ਇਹ ਸੁਮੱਤ ਬਖਸ਼ੇ। ਸੰਗਤ ਵੱਲੋਂ, ਗੁਰੂ ਗ੍ਰੰਥ ਸਾਹਿਬ ਵੱਲੋਂ ਅਰਦਾਸ ਕਰਦੇ ਹਾਂ ਵੀ ਮਹਾਰਾਜ ਇਹਨਾਂ ਦਾ ਆਇਆ ਇੱਕ ਇੱਕ ਪੈਸਾ ਸਾਡੇ ਸਿਰ ਤੇ ਹੱਥ ਰੱਖੀ, ਕੋਈ ਸਾਡੇ ਕੋਲ ਬਹੁਤੀ ਵਡਿਆਈ ਨਹੀਂ। ਜੇ ਗੁਰ ਕਰੇ ਪ੍ਰੀਖਿਆ ਸਿੱਖ ਸਿਦਕ ਨਾ ਹਾਰੇ, ਪਰ ਉਹਨੂੰ ਮੁੜ ਕੇ ਮਜਬੂਰ ਹੋ ਕੇ ਕਹਿਣਾ ਪਿਆ ਸੀ, ਜੇ ਗੁਰ ਕਰੇ ਪ੍ਰੀਖਿਆ ਸਿੱਖ ਕਿਆ ਵਿਚਾਰਾ। ਅਸੀਂ ਨੇ ਗੁਰੂ ਮਿਹਰ ਕਰੇ, ਸਾਡੇ ਸਿਰ ਤੇ ਹੱਥ ਰੱਖੇ, ਇਹਨਾਂ ਦੀ ਮਾਇਆ ਦਾ ਹੱਥ ਤੋਂ ਮਿਸਯੂਜ਼ ਨਾ ਹੋਵੇ, ਅਸੀਂ ਜਿੱਥੇ ਲੋੜ ਆ ਗਰੀਬ ਦਾ ਮੂੰਹ ਬਰੂਟੀ ਕੋਲ ਉੱਥੇ ਲਾ ਸਕੀਏ। ਇਹ ਸਾਨੂੰ ਆਸ਼ੀਰਵਾਦ ਦੇਣ ਤੇ ਸੰਗਤ ਦੇਵੇ। ਵਾਹਿਗੁਰੂ ਜੀ ਕਾ ਖਾਲਸਾ।
ਪੜਾ ਲਿਖ ਕੇ ਬੋਲੀ
ਡੀਜ਼ਲ
ਫਿਰ ਬੇਟਾ ਆਇਆ।
ਟੈਂਕੀਆਂ ਦੀ ਬਣਾ ਦੀ ਮੜਾ ਡਰਮਾਂ ਦੀ।
ਹਾਂਜੀ,
ਹਾਂਜੀ, ਡੀਜ਼ਲ ਡੀਜ਼ਲ ਦੀ ਮਿਹਨਤੀ ਕਰੀ ਥੋੜਾ ਨਾ।
ਡੀਜ਼ਲ ਤਾਂ ਹੁਣ ਡੀਜ਼ਲ ਬਹੁਤ ਜ਼ਿਆਦਾ ਖਪਤ ਹੁੰਦਾ।
ਪੀਰ ਕਾਮੜੀਆ ਪਿੰਡ ਹੈ ਜੀ, ਪੀਰ ਕਾਮੜੀਆ ਤਹਿਸੀਲ ਹੈ, ਹਨੂੰਮਾਨਗੜ੍ਹ ਜ਼ਿਲ੍ਹਾ। ਪੀਰ ਕਾਮੜੀਆ ਪਿੰਡ ਜੀ, ਤਹਿਸੀਲ ਟਿੱਬੀ, ਜ਼ਿਲ੍ਹਾ ਹਨੂੰਮਾਨਗੜ੍ਹ, ਰਾਜਸਥਾਨ। ਹਨੂੰਮਾਨਗੜ੍ਹ ਦੇ ਅੱਗੇ ਰਾਜਸਥਾਨ ਕਰ ਦੋ, ਕਿਤੋਂ ਵੀ ਕਰ ਦੋ।
ਆ ਗਏ ਜੀ ਬਾਈ ਜੀ, ਆ ਗਏ। ਬੋਲਦੇ ਤੇ ਬਾਬੇ ਨੂੰ ਫੜਾ ਦਿਆਂ ਤਾਂ ਤੂੰ ਬੋਲਿਆ।
ਆਓ ਬਾਈ।
ਆ ਜਾਓ ਜੀ, ਵੀਡੀਓ ਥੋੜਾ ਖੁੱਲੇ ਹੋ ਜਾਓ ਆਪਣੇ।
ਹਾਂ, ਕੋਈ ਨਹੀਂ, ਏਦਾਂ ਪੜ੍ਹ ਦੇ।
ਦੇਣਾ।
ਨਹੀਂ ਨਹੀਂ, ਇਹਨਾਂ ਪੁੱਠੇ
ਪਿੰਡ ਤੇ ਪੀਰ ਗਾਂਬੜੀਆ।
ਹਾਂਜੀ।
ਥੋੜੇ ਖੁੱਲੇ ਹੋ ਜਾਓ, ਖੁੱਲੇ ਹੋ ਜਾਓ, ਥੋੜੇ ਖੁੱਲੇ ਹੋ ਜਾਓ।
ਤਹਿਸੀਲ ਟਿੱਬੀ, ਜ਼ਿਲ੍ਹਾ ਹਨੂੰਮਾਨਗੜ੍ਹ।
ਰਾਜਸਥਾਨ। ਪਿੱਛੇ ਹਟ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਭਲੀ ਪ੍ਰਕਾਰ ਜਾਣੂ ਹੋ ਜੋ ਆਪਣਾ ਬੰਨ ਦਾ ਪ੍ਰੋਜੈਕਟ ਚੱਲ ਰਿਹਾ ਵਾ, ਜਿਹਦੇ ਵਿੱਚ ਨਾਨਕ ਨਾਮ ਲੇਵਾ ਸੰਗਤਾਂ ਬੜੀ ਦੂਰ ਦਰੇਡਿਆਂ ਤੋਂ ਆਣ ਕੇ ਆਪਣੀ ਸੇਵਾ ਕਰ ਰਹੀਆਂ ਹਨ। ਇਸੇ ਤਰ੍ਹਾਂ ਹੁਣ ਆਪਣੇ ਕੋਲੇ ਵੀਰ ਆਪਣੇ ਪਹੁੰਚੇ ਹਨ ਪੀਰ ਗਾਮੜੀਆ ਪਿੰਡ, ਤਹਿਸੀਲ ਟਿੱਬੀ, ਜ਼ਿਲ੍ਹਾ ਹਨੂਮਾਨਗੜ੍ਹ ਤੋਂ, ਰਾਜਸਥਾਨ, ਜ਼ਿਲ੍ਹਾ ਹਨੂਮਾਨਗੜ੍ਹ ਰਾਜਸਥਾਨ ਤੋਂ ਇੱਕ ਲੱਖ ਰੁਪਈਆ ਇਹਨਾਂ ਸੰਗਤਾਂ ਵੱਲੋਂ ਆਪਾਂ ਨੂੰ ਬੰਨ ਦੀ ਸੇਵਾ, ਡੀਜ਼ਲ ਦੀ ਸੇਵਾ ਵਾਸਤੇ ਦਿੱਤਾ ਗਿਆ ਵਾ। ਸਾਰਾ ਨਗਰ ਪੰਚਾਇਤ, ਸਾਰਾ ਇਲਾਕਾ ਇਹਨਾਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ, ਸਤਿਗੁਰੂ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਨਾਲ ਨਾਮਦਾਨ ਗੁਰਸਿੱਖੀ ਜੀਵਨ ਬਖਸ਼ਣ, ਚੜ੍ਹਦੀ ਕਲਾ ਕਰਨ, ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣ। ਜੀ ਆਇਆਂ, ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਆਪਣੇ ਸੇਵਾ ਚ ਆਏ ਸੀ ਤੇ ਜਿੱਥੇ ਆਪਾਂ ਦਰਿਆ ਤੇ ਬੰਨ ਬੰਨਿਆ ਵਾ, ਆਹ ਸਾਹਮਣੇ ਆਪਣਾ ਬੰਨ ਵਾ ਜਿਹੜਾ ਬੰਨ ਰਹੇ ਆ, ਤੇ ਇਹ ਵੀਰਾਂ ਨੇ ਜਿਹੜਾ ਅਸੀਂ ਨਾਲ ਹੀ ਜਿਹੜੀ ਜ਼ਮੀਨ ਦੇ ਵਿੱਚ ਰੇਤ ਪਈ, ਉਹ ਸਾਰੀ ਜ਼ਮੀਨ ਦੇ ਵਿੱਚ ਰੇਤ ਜਿਹੜੀ ਅੱਜ ਪੱਧਰੀ ਕਰਕੇ ਤੇ ਵੀਰਾਂ ਨੇ ਇੱਕੋ ਹੀ ਪਲਾਟ ਤੁਸੀਂ ਵੇਖ ਸਕਦੇ ਬਣਾ ਦਿੱਤਾ ਵਾ ਬਹੁਤ ਦੂਰ ਤੱਕ। ਤੇ ਬਹੁਤ ਸਾਰੀ ਸੇਵਾ ਕੀਤੀ ਇਹਨਾਂ ਵੀਰਾਂ ਨੇ, ਜਿਹੜਾ ਅੱਜ ਇਹਨੂੰ ਪਲਾਟ ਨੂੰ ਇੱਕ ਪਲਾਟ ਬਣਾ ਦਿੱਤਾ ਵਾ, ਜਿੱਥੋਂ ਆਪਾਂ ਰੇਤ ਚੁੱਕੀ ਜਿਹੜੀ ਜ਼ਮੀਨ ਦੇ ਵਿੱਚੋਂ। ਬਹੁਤ ਜ਼ਿਆਦਾ ਮਿਹਨਤ ਕੀਤੀ ਇਹਨਾਂ ਵੀਰਾਂ ਨੇ ਤੇ ਇਹਨੂੰ ਇੱਕ ਪਲਾਟ ਬਣਾਉਣ ਵਾਸਤੇ। ਧੰਨਵਾਦ ਇਹਨਾਂ ਵੀਰਾਂ ਦਾ ਜਿਹੜੇ ਇਹ ਵੀਰ ਕਿਰਾਏ ਲੈ ਕੇ ਆਏ ਆ। ਸਾਡੇ ਨਗਰ ਵੱਲੋਂ, ਆਲੀ ਕਲਾਂ ਵੱਲੋਂ, ਆਲੀ ਖੁਰਦ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜੀ ਸੇਵਾ ਜਿਹੜੀ ਚੱਲਣ ਡਈ, ਆਪਣੇ ਵੀਰ ਪਾਸਿਓਂ ਟਰੈਕਟਰ ਲੈ ਕੇ ਆਏ ਸੀ ਆਪਣੇ ਪੈਲੀਆਂ ਪੱਧਰ ਕਰਨ ਲਈ।
ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਆਪਣੇ ਕੋ ਉਹਨਾਂ ਵੀਰਾਂ ਦੀ ਸਪੋਰਟ ਲਈ ਪਹੁੰਚਿਆ ਨਹੀਂ ਗਿਆ ਕਿਉਂਕਿ ਆਪਣੇ ਕਿਤੇ ਜ਼ਰੂਰੀ ਅਰਜੈਂਟ ਜਾਣਾ ਪਿਆ। ਉਹਨਾਂ ਵੀਰਾਂ ਤੋਂ ਮਾਫੀ ਮੰਗਦੇ ਹਾਂ ਤੇ ਸਾਰੇ ਵੀਰਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਅਜੇ ਦਸ ਦਿਨ ਕਿਰਾਇਆ ਵਾਲੇ ਟਰੈਕਟਰ ਖਲੋ ਕੇ ਲਿਆਇਓ, ਕਿਉਂਕਿ ਕੰਮ ਜਿਹੜਾ ਵਾ ਪੂਰਾ ਤਕਨੀਕ ਦੇ ਨਾਲ ਚੱਲਣ ਨਹੀਂ ਦਿਆ, ਖੋਬਾ ਵਾ, ਟਰੈਕਟਰ ਖੋਬਦੇ ਆ। ਜਦੋਂ ਮਾੜਾ ਜਿਹਾ ਪੈਰ ਧਰਾਵਾ ਹੋ ਜਾਊਗਾ ਉਦੋਂ ਆਪਾਂ ਸਾਰੇ ਵੀਰਾਂ ਨੂੰ ਅਪੀਲ ਕਰਾਂਗੇ। ਚਲੋ ਸਾਨੂੰ ਪਤਾ ਵੀ ਹੁਣ ਸੀਜ਼ਨ ਸ਼ੁਰੂ ਹੋਣ ਵਾਲਾ, ਟਾਈਮ ਜਿਹੜਾ ਵਾ ਛੇਤੀ ਨਹੀਂ ਨਿਕਲਣਾ, ਪਰ ਫਿਰ ਵੀ ਇੱਥੇ ਆਣ ਕੇ ਖੱਜਲ ਹੋਣ ਨਾਲੋਂ ਅੱਜ ਵੀਰ ਆਪਣੇ ਆਏ ਸੀ ਤੇ ਮੇਰੇ ਕੋਲ ਉੱਥੇ ਜਾਇਆ ਨਹੀਂ ਗਿਆ। ਅੱਜ ਨਾ ਕੰਮ ਵਾਲਾ ਸੀ, ਵੱਡਾ ਵੀਰ ਵੀ ਉੱਥੇ ਨਹੀਂ, ਤਾਇਆ ਵੀ ਨਹੀਂ ਉੱਥੇ, ਪਿੰਡ ਰਿਲਾਇੰਸ ਕੰਪਨੀ ਵਾਲੇ ਰਾਸ਼ਨ ਵੰਡਣ ਆਏ, ਸਾਰੇ ਇਸ ਤਰ੍ਹਾਂ ਬਿਜੀ ਸ਼ਡਿਊਲ ਸੀ ਤੇ ਪਹੁੰਚਿਆ ਨਹੀਂ ਗਿਆ। ਤੇ ਉਹਨਾਂ ਵੀਰਾਂ ਦਾ ਮਨ ਵੀ ਥੋੜ੍ਹਾ ਜਿਹਾ ਯਾਰ ਦੁਖੀ ਹੋਇਆ ਵੀ ਸਾਡੇ ਕੋਲ ਕੋਈ ਪਹੁੰਚਿਆ ਨਹੀਂ। ਉਹਨਾਂ ਵੀਰਾਂ ਤੋਂ ਆਪਾਂ ਸੌਰੀ ਫੀਲ ਕਰਦੇ ਸਾਰੇ ਵੀਰਾਂ ਤੋਂ, ਤੇ ਸਾਰੇ ਵੀਰਾਂ ਨੂੰ ਇਹ ਗੱਲ ਕਰਦੇ ਆ ਵੀ ਆਪਾਂ ਦਸ ਦਿਨ ਖਲੋ ਕੇ, ਪੰਦਰਾਂ ਦਿਨ ਖਲੋ ਕੇ ਆਪਾਂ ਜਿਹੜਾ ਵਾ ਫਸਲਾਂ ਨੂੰ ਪੱਧਰ ਕਰਨ ਨੂੰ ਪਵਾਂਗੇ, ਤਾਂ ਜੋ ਜਿਹੜਾ ਡੀਜ਼ਲ ਵਾ ਜਾਂ ਤੁਹਾਡੀ ਸੇਵਾ ਵਾ ਸਾਰੀ ਜਿਹੜੀ ਆ ਪੂਰੇ ਪਰਫੈਕਟ ਤਰੀਕੇ ਨਾਲ ਹੋ ਸਕੇ ਤੇ ਜਿੱਦਣ ਤੁਸੀਂ ਦਿਹਾੜੀ ਲਾਉਣ ਆਉਣੀ ਆ ਉੱਦਣ ਜਿਹੜੀ ਸੇਵਾ ਤੁਹਾਨੂੰ ਲੱਗੇ ਵੀ ਅੱਜ ਅਸੀਂ ਬਹੁਤ ਮੁਕੰਮਲ ਕਰਕੇ ਗਏ ਸੇਵਾ। ਇਸ ਕਰਕੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੇ ਨਾਲ ਇਹ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤੇ ਆ। ਸਾਰੇ ਵੀਰਾਂ ਦਾ ਦੂਰੋਂ ਨੇੜਿਓਂ ਜਿਹੜੇ ਪਹੁੰਚਣ ਡਏ ਆ, ਕਿਸੇ ਵੀ ਤਰ੍ਹਾਂ ਦੀ ਸੇਵਾ ਲੈ ਕੇ ਪਹੁੰਚਣ ਡਏ, ਕੋਈ ਡੀਜ਼ਲ ਦੀ, ਕੋਈ ਕਾਹੇ ਦੀ, ਪਰਮਾਤਮਾ ਸਾਰੇ ਵੀਰਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ, ਸਾਰੇ ਵੀਰਾਂ ਨੂੰ ਸਮੱਤ ਬਖਸ਼ੇ ਤੇ ਸਾਨੂੰ ਵੀ ਜਿਹੜਾ ਵਾ ਸੇਵਾ ਕਰਨ ਦਾ ਬਲ ਉੱਦਮ ਬਖਸ਼ੇ ਵੀ ਅਸੀਂ ਜਿਹੜੀ ਸੇਵਾ ਵੀਰਾਂ ਦੀ ਸਾਡੇ ਕੋਲ ਆਈ ਆ ਉਹ ਇੱਕ ਇੱਕ ਰੁਪਈਆ ਕੇ ਚੰਗੇ ਪਾਸੇ ਤੇ ਆਪਾਂ ਜਿਹੜਾ ਵਾ ਵੀ ਕੋਈ ਪਾਰਟੀ ਬਾਜੀ ਨੂੰ ਨਾ ਮੰਨਦੇ ਹੋਏ ਇਨਸਾਨੀਅਤ ਤੌਰ ਤੇ ਸਾਰੇ ਵੀਰਾਂ ਦੀ ਜਿਹੜੀ ਆਪਾਂ ਹੈਲਪ ਕਰੀਏ। ਪਰਮਾਤਮਾ ਸਾਨੂੰ ਸਭ ਤੋਂ ਵੱਡੀ ਸਮੱਤ ਬਖਸ਼ੇ, ਜੋ ਵੀ ਤੁਸੀਂ ਤਿਲ ਫੁੱਲ ਸਾਨੂੰ ਦੇ ਕੇ ਗਏ ਆ ਉਹ ਟਿਕਾਣੇ ਲੱਗ ਸਕੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦਾ ਬਲੌਗ ਆਪਣਾ ਇੱਥੇ ਖਤਮ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।